ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰ ਫੇਰ ਤੋਂ ਤੁਹਾਡਾ Pooni house ਦੇ ਵਿੱਚ। ਤੇ ਅੱਜ ਸਾਡੇ ਹੋ ਰਹੀ ਆ ਸਰੋਂ ਦੀ ਕਟਾਈ ਤੇ ਇੱਕ ਪੈ ਰਿਹਾ ਪਸ਼ੂਆਂ ਥੱਲੇ ਫਰਸ਼। ਤੇ ਆਓ ਤੁਹਾਨੂੰ ਦਿਖਾਉਂਦੇ ਆ ਸਾਰਾ ਕਾਰੀਗਰਮ ਕਿੱਦਾਂ ਚੱਲਦੇ। ਗੇਟ ਸਾਡਾ ਬਣ ਗਿਆ। ਅੱਜ ਪਸ਼ੂਆਂ ਥੱਲੇ ਲੱਗਾ ਫਰਸ਼ ਪੈਣ। ਅੱਜ ਪਸ਼ੂਆਂ ਦੀ ਜੂਨ ਸੁਧਰ ਜਾਣੀ ਹੈ ਨਾ।
ਚੱਕੋ ਵੀ ਚੱਕੋ, ਚਲੋ।
ਚਲੋ, ਚੱਲ ਰਹੀ ਆ ਰੋੜੀ ਦੀ ਸੇਵਾ। ਹਾਂ, ਰੋੜੀ ਦੀ ਸੇਵਾ ਚੱਲ ਰਹੀ ਆ। ਬਾਹਰ ਬਾਹਰ ਵੀ ਦੇਖਦੇ ਆ, ਬਾਹਰ ਚਾਈਨਾ ਵਾਲੇ ਬੈਠੇ ਆ। ਇਹ ਕਿੱਥੇ ਵਾਲੇ ਆ?
ਇਹ ਹੈਗਾ ਨੇਪਾਲ ਵਾਲੇ,
ਇਹ ਨੇਪਾਲ ਦੇ ਬਾਰਡਰ ਤੇ ਹੀ ਹੈ।
ਇਹ ਨੇਪਾਲ ਵਾਲੇ ਬੰਦੇ ਕੋਲ ਬੈਠੇ ਆ।
ਨੇਪਾਲ ਵਾਲੇ ਵੀ ਬੈਠੇ ਆ, ਯੂਪੀ ਵਾਲੇ ਬੈਠੇ ਆ, ਪੰਜਾਬ ਵਾਲੇ ਬੈਠੇ ਆ। ਹੈ ਆ ਚਾਈਨਾ ਵਾਲੇ ਆ। ਤੇ ਸਰੋਂ ਦੀ ਕਟਾਈ ਸ਼ੁਰੂ ਹੋ ਰਹੀ ਆ। ਹਵਾ ਸੋਹਣੀ, ਹਵਾ ਸੋਹਣੀ ਲੱਗਦੀ ਆ। ਤੇਰੀ ਬਣਾਉਣੀ ਆ। ਕਾਹਤੇ ਤੇਰੀ ਕਿਉਂ ਨਹੀਂ ਬਣਾਉਣੀ? ਕੰਮ ਕਰਦੀ ਆ ਤੂੰ, ਮਿਹਨਤ ਕਰਦੀ ਆ। ਕਿੰਨਾ ਕੁ ਟਾਈਮ ਲੱਗੂਗਾ ਸਾਰੀ ਸਰੋਂ ਵੱਢਣ ਨੂੰ? ਹੂੰ, ਹਨੇਰੀ ਆਉਣਾ ਡਿੱਗ ਪਈ। ਹੂੰ, ਹਲੇ ਰੋਟੀ ਖਾਣ ਲੱਗੇ ਆ। ਅੱਛਾ, ਇਹਨਾਂ ਦੀ ਵੀ ਬਣਾ ਲੈਣੀ ਆ।
ਆਓ, ਇਹਨਾਂ ਦੀ ਬਣਾਓ, ਇਹ ਬੈਠੀ ਹੈ। ਅੱਛਾ, ਬਣਾ ਨਾ ਦੇਖ।
ਸਰੋਂ ਦੀ ਕਟਾਈ ਹੋ ਗਈ ਆ। ਚਾਹ ਪੀਣੀ ਹੈ? ਪੀਣੀ ਆ? ਕੰਮ ਤਾਂ ਹੋ ਗਿਆ ਤੁਹਾਡਾ, ਬਣਾ ਦਿੰਨੀ ਮੈਂ।
ਮੰਮਾ, ਮੇਰਾ ਸਿਰ ਵਾਹ ਦੋ।
ਬਣਾਉਣੀ ਆ, ਚਾਹ ਬਣਦੀ ਆ।
ਚਾਹ ਹਲੇ ਬਣਾਈ ਨਹੀਂ ਸੀ, ਬਣਾਈ ਤਾਂ ਸੀ ਪਹਿਲਾਂ।
ਉਹ ਮਿਸਤਰੀ ਨਹੀਂ ਸੀ, ਸਰੋਂ ਵੱਢਦੀਆਂ ਜਿਹੜੀਆਂ।
ਅੱਛਾ।
ਉਹ ਤਾਂ ਕਹਿੰਦੀਆਂ ਸੀ ਸਾਡਾ ਹੋ ਗਿਆ ਕੰਮ ਬਈ ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਉਹ ਵਿਚਾਰੀ ਨੂੰ ਬਣਾ ਦਿੰਨੀ ਆ। ਸਰੋਂ ਤਾਂ ਵੱਢ ਹੋ ਗਈ ਆ।
ਮਟਰ ਬਣਾਉਣੇ ਅੱਜ?
ਹੋਰ ਦਸ ਮਟਰ ਘਰ।
ਉਹ ਕਿੱਥੇ ਰੱਖਣੀ ਮੰਮਾ?
ਸਰੋਂ ਹਲੇ ਪਈ ਰਹੂਗੀ ਖੇਤ 'ਚ ਹੀ।
ਨਹੀਂ, ਕਢਾ ਕੇ ਬਾਅਦ ਚ।
ਕਢਾ ਕੇ ਉੱਧਰ ਜਿੱਧਰ ਅੱਗੇ ਹੁੰਦੀ ਬੋਰਿਆਂ 'ਚ ਪਾ ਕੇ ਉਸ ਤੇ ਰੱਖ ਦੇਣੀ ਆ।
ਠੀਕ ਆ, ਠੀਕ ਆ।
ਹੋਰ ਕਢਾ ਕੇ।
ਛੇਤੀ ਹੋ ਗਿਆ ਨਾ ਇਹਨਾਂ ਦਾ ਕੰਮ।
ਹੋਰ ਕੁਛ ਡੇਗ ਪਈ ਮੀਂਹ ਪੈਣ ਨਾਲ।
ਲਓ ਜੀ, ਮਾਮਾ ਧੀਆਂ ਮਟਰ ਕੱਢਦੀਆਂ ਪਈਆਂ ਆ। ਨਾਨੀ, ਮੰਮੀ ਕਹਿੰਦੇ ਹੁੰਦੇ ਕਿ ਮੈਂ ਵਿਆਹ ਤੋਂ ਪਹਿਲਾਂ ਬਹੁਤ ਕੰਮ ਕਰਦੀ ਸੀ, ਤੁਸੀਂ ਦੱਸੋ ਸੱਚੀ ਕਰਦੇ ਸੀ?
ਹਾਂ, ਕੰਮ ਵੀ ਬਹੁਤ ਕਰਦੀ ਸੀ। ਕਿਤਾਬਾਂ ਲੈ ਲੈਣੀਆਂ, ਉਹਦੇ ਵਿੱਚੋਂ ਨਾ ਦੇਖਦੇ ਰਹਿਣਾ, ਨਵੀਂ ਤੋਂ ਨਵੀਂ ਚੀਜ਼ ਬਣਾ ਕੇ ਫਿਰ ਖਿਲਾਉਣੀ ਸਾਰਿਆਂ ਨੂੰ।
ਇੰਨਾ ਚਾਅ ਸੀ?
ਇਹਨਾਂ ਦੇ ਭਾਣੇ ਮੈਂ ਝੂਠ ਬੋਲਦੀ ਮੈਂ।
ਹੈਂ, ਸੱਚੀ ਇੱਕ ਵਾਰੀ ਇਹਨੇ ਭਟੂਰੇ ਬਹੁਤ ਸੋਹਣੇ ਬਣਾਏ।
ਇੰਨਾ ਚਾਅ ਸੀ ਖਾਣਾ ਬਣਾਉਣ ਦਾ?
ਉਹ ਪੈਂਚ ਸੀ ਇਹਨਾਂ ਦਾ, ਸਾਡਾ ਰਿਸ਼ਤੇਦਾਰ ਹੀ ਆ।
ਟਿੱਕੀਆਂ ਸੀ, ਟਿੱਕੀਆਂ।
ਟਿੱਕੀਆਂ ਨਹੀਂ, ਭਟੂਰੇ ਵੀ ਇੱਕ ਵਾਰੀ ਬਣਾਏ ਸੀ।
ਆਹੋ, ਟਿੱਕੀਆਂ ਵੀ।
ਤਾਂ ਉਹ ਆ ਕੇ ਕਹਿੰਦਾ, ਦੋ ਕੁ ਖਾਧੇ ਉਹਨੇ ਵੀ, ਕਹਿੰਦਾ ਬੱਲੇ ਬੱਲੇ, ਆਹ ਤਾਂ ਇੱਦਾਂ ਜਿੱਦਾਂ ਬਾਜ਼ਾਰੀ ਹੁੰਦੀ ਆ। ਇੱਦਾਂ ਵਿੱਕੀ ਕੰਮ ਨੂੰ ਸ਼ੁਰੂ ਤੋਂ ਹੀ ਇੱਦਾਂ ਦਾ ਕੰਮ ਦਾ ਬਹੁਤ ਸ਼ੌਂਕ ਸੀ ਇਹਨੂੰ।
ਉਦੋਂ ਕੋਈ ਕੋਈ ਤਾਂ ਖਾਂਦਾ ਹੁੰਦਾ ਸੀ ਚੀਜ਼ਾਂ, ਹੁਣ ਤਾਂ ਆਮ ਹੋ ਗਿਆ ਸਾਰਾ।
ਹਾਂ, ਦੋ ਹੋਰ, ਪਰ ਅਸੀਂ ਘਰ ਦੀ ਚੀਜ਼ ਬਣਾ ਕੇ ਖੁਸ਼ ਸੀ, ਬਾਜ਼ਾਰੋਂ ਨਾ ਅਸੀਂ ਕਦੀ ਵੀ ਲਿਆਂਦੀ।
ਹੁਣ ਵੀ ਇੱਦਾਂ ਹੀ ਆ ਤੇ ਘੱਟੇ ਬਾਜ਼ਾਰੋਂ ਲਿਆਈ ਦੀ
ਹਾਂ।
ਨਾਨੀ ਦਾ ਅਚਾਰ ਹੁਣ ਤੱਕ ਮਸ਼ਹੂਰ ਆ, ਆਪਾਂ ਕਦੀ ਪਾਇਆ ਹੀ ਨਹੀਂ ਅਚਾਰ।
ਹਾਂ।
ਨਾਨੀ ਤੋਂ ਹੀ ਲਿਆਈਦਾ।
ਹੁਣ ਹੁਣ ਇੱਥੇ ਪਾਉਣਾ, ਹੁਣ ਨਾਨੀ ਨੂੰ ਰੱਖ ਲੈਣਾ ਜਿੰਨਾ ਚਿਰ ਅੰਬੀ ਅੰਬ ਨਹੀਂ ਆਉਂਦੇ, ਉਹਨਾਂ ਚਿਰ ਰੱਖਣਾ ਤੇ।
ਨਾ ਫੇਰ ਆ ਜਾਊਂਗੀ, ਅਜੇ ਅੰਬਾਂ ਨੂੰ ਦੋ ਮਹੀਨੇ ਆ।
ਅੰਬ ਐਤਕੀ ਕੋਰ ਬਥੇਰਾ ਲੱਗਾ ਆ।
ਬਹੁਤ ਕੋਰ ਆ।
ਨਹੀਂ, ਆਹੋ, ਹੁਣ ਪਾਉਣਾ ਗਾਹਾਂ ਤੇ ਗਾਹਾਂ ਆਪ ਸਿੱਖਣਾ ਪਾਉਣਾ ਅਚਾਰ।
ਹਾਂ।
ਅੰਬ ਦਾ ਨਹੀਂ ਕਦੀ ਪਾਇਆ, ਬਾਕੀ ਨਿੰਬੂ ਮਿਰਚ ਦਾ ਤਾਂ ਪਾ ਲੈਂਦੀ ਹੁੰਦੀ, ਅੰਬ ਦਾ ਨਹੀਂ ਕਦੀ ਪਾਇਆ।
ਇੱਕ ਸਾਲ ਛੱਡ ਕੇ ਅੰਬ ਲੱਗਦੇ ਆ।
ਹਾਂ, ਨਹੀਂ ਐਤਕੀ ਤਾਂ ਪਰੋਂ ਵੀ ਬਹੁਤ ਸੀ, ਐਤਕੀ ਵੀ ਬਹੁਤ ਆ।
ਨਹੀਂ, ਪਿਛਲੇ ਸਾਲ ਘੱਟ ਸੀ ਅੰਬ।
ਨਹੀਂ ਹੈਗੇ ਸੀ, ਬਹੁਤ ਸੀ ਅੰਬ।
ਚਲੋ ਦੇਖੋ ਕਿਹਦੇ ਕਿਹਦੇ ਕਰਮਾਂ 'ਚ ਹੁੰਦੇ ਆ।
ਹਾਂ, ਤੰਦਰੁਸਤੀ ਚਾਹੀਦੀ ਆ।
ਮਟਰ ਦੇਖੇ ਸਾਡੇ ਕਣਕ 'ਚ ਜੰਮੇ ਸੀ
ਆਹ ਦੇਖਦੀ ਹਾਂ ਮੈਂ ਤਾਂ ਅੱਗੇ ਦੇਖਦੀ ਹਾਂ।
ਤਾਜ਼ੇ।
ਹਾਂ,
ਦੋ ਵਾਰ ਛੋਟੂ ਲਿਆਇਆ ਤੋੜ ਕੇ, ਫਿਰ ਪੱਟ ਦਿੱਤੇ।
ਹੁਣ ਪੱਟ ਦੇਣੇ।
ਫਿਰ ਉਹ ਕਿਹੜਾ ਆਉਣਾ ਸੀ, ਉਹ ਤਾਂ ਪਾਣੀ ਲਾਉਂਦੇ ਸੀ, ਦਿਸ ਪਏ।
ਹਾਂ, ਫਿਰ ਵੀ ਸੋਹਣੇ ਹੋ ਗਏ।
ਹੋਰ ਅੱਗੇ ਭਰੇ ਹੋਆ ਸਾਰੇ।
ਹਾਂ।
ਸਰੋਂ ਵੱਢਦੀਆਂ ਜਿਹੜੀਆਂ, ਉਹਨਾਂ ਲਈ ਚਾਹ ਹੋ ਗਈ ਤਿਆਰ, ਹਨਾ ਮੰਮਾ?
ਹੂੰ
ਚਲੋ ਚਲੀਏ ਚਾਹ ਫੜਾਉਣ। ਹੁਣ ਇੱਧਰ ਜੀ ਮੰਮਾ ਸਾਨੂੰ ਨੇੜੇ ਹੋ ਗਿਆ ਨਾ ਬਾੜੇ, ਕਿਉਂਕਿ ਮੋਹਰਲਾ ਦਰਵਾਜ਼ਾ ਤਾਂ ਹਾਲੇ ਲੱਗਾ ਆ, ਪਿੱਛੇ ਜੀ ਜਾਇਆ ਕਰਨਾ ਆਪਾਂ।
ਹੂੰ ਉੱਦਾਂ ਤਾਂ ਲੱਗ ਗਿਆ ਖੁੱਲੇ, ਪਰ ਭਰਤੀ ਪਾਉਣੀ ਪੈਣੀ ਹੈ। ਆਈ ਦੇਖੀ ਇੱਧਰ ਦੀ ਜਾ ਕੇ ਜਾ ਨਹੀਂ
ਝੱਟ ਕੰਮ ਨਿਬੇੜ ਸਿੱਟਿਆ। ਉੱਧਰ ਹੀ ਚਲੀਏ ਨਹੀਂ ਤਾਂ।
ਨਹੀਂ ਆ ਜਾ, ਸਾਫ ਹੀ ਹੈ ਤੇ ਪਾਣੀ ਹੈਗਾ ਇੱਥੇ ਨਹੀਂ ਨਹੀਂ ਆ ਜਾ, ਮੁੜ ਕੇ ਆਉਂਦੀ ਆ ਜਾਵਾਂਗੇ। ਇਹ ਸਰੋਂ ਵਿੱਚ ਪੰਮ, ਸਰੋਂ ਵਿੱਚ ਹਰੀ ਹਰੀ ਵੀ ਆ, ਸਾਗ ਬਣਾਈਏ ਤੋੜ ਕੇ।
ਚਲੋ ਤੋੜੀਏ,
ਹਰੀ ਬਹੁਤ ਹਰੇ ਨਹੀਂ ਹੈਗੇ ਪੱਤੇ।
ਤੁਸੀਂ ਤੋੜਨ ਵਾਲੇ ਬਣੋ, ਮੈਂ ਖਾ ਲੂੰਗੀ ਸਾਗ।
ਆਹੋ, ਨਾਨੀ ਅੱਗੇ ਕਹਿੰਦੀ ਕਹਿੰਦੀ ਬਾਥੂ ਬੁੱਥੀ ਕਿਤੇ ਹੈਗਾ ਤਾਂ ਲਿਆਓ, ਸਾਗ ਬਣਾ ਲੈਂਦੇ ਆ। ਮਿੰਟਾਂ 'ਚ ਪੰਦਰਾਂ ਕੁ ਮਿੰਟਾਂ 'ਚ ਸਾਰਾ ਖੇਤ ਵੱਢ ਕੇ ਰੱਖ ਦਿੱਤਾ। ਆਹ ਵੀ ਸੌਂਫ ਨੂੰ ਵੀ ਪੰਮ ਦਾਣਾ ਪੈ ਗਿਆ, ਮਿੱਠੀ ਸੌਂਫ।
ਸੋ
ਉਹ ਵੀ ਥੋੜੇ ਦਿਨ ਠਹਿਰ ਕੇ ਵੱਢ ਹੋਊਗੀ। ਉਦਾਂ ਤਾਂ ਸਾਨੂੰ ਕਹਿਤਾ ਹੋਣਾ, ਤੁਹਾਨੂੰ ਕਹਿਤਾ ਵੱਢਣ ਨੂੰ ਉਹ ਵੀ।
ਭਿੰਡੀ ਦਾ ਆਹੋ, ਜਿਹੜਾ ਪਿੰਡ ਵਾਲਾ।
ਪੈ ਗਈ ਰੂੜੀ।
ਹਾਂਜੀ, ਹੁਣ ਬਜਰੀ ਦਾ ਤਾਂ ਹੋ ਗਿਆ ਜੀ।
ਹੋ ਜੂ ਸ਼ਾਮ ਤੱਕ।
ਕਰਨਾ ਪੈਣਾ ਫਿਰ ਤਾਂ
ਕਰਨਾ ਹੀ ਪੈਣਾ।
ਜਿੱਦਾਂ ਰਾਤ ਗੇਟ ਵੀ ਫਿਰ ਛੱਡ ਨਹੀਂ ਸਕਦੇ ਸੀ।
ਚਲੋ ਵੀ ਵਧੀਆ।
ਹਾਂ, ਇੱਦਾਂ ਫਿਰ ਇਹਨੂੰ ਤਿੰਨ ਚਾਰ ਦਿਨ ਪੱਟਣ ਨੂੰ ਵੀ ਲੱਗਣੇ।
ਆਹ ਤਿੰਨ ਚਾਰ ਦਿਨ ਲੱਗ ਜਾਣੇ ਫਿਰ ਪਸ਼ੂ ਚੱਲ ਪੱਠਿਆਂ ਦੀ ਔਖੀ ਹੋਣੀ ਤੇ ਪੈ ਜਾਊਗੀ।
ਹਾਂ,
ਮੱਝ ਕੱਲੀ ਅੰਦਰ ਆ ਨਾ ਅੱਜ,
ਆਹ ਉੱਦਾਂ ਹੀ ਆ। ਹਾਂਜੀ,
ਬਾਕੀ ਸਾਰੇ ਪਸ਼ੂ ਬਾਹਰ ਚਲੇ ਗਏ।
ਇਹ ਗਈ ਨਹੀਂ
ਹੂੰ, ਬਾਹਰ ਇਹ ਨਿਕਲੀ ਨੀ ਬਾਹਰ।
ਜਾਂ ਤਾਂ ਇੱਥੋਂ ਨੀਵਾਂ ਤਾਂ ਕਰਕੇ ਹੁੰਦਾ।
ਉੱਦਾਂ ਹਵਾ ਆਉਂਦੀ ਇੱਥੇ ਸੋਹਣੀ।
ਹਵਾ ਇੱਥੇ ਸਾਰੇ ਪਾਸਿਓਂ ਲੱਗਦੀ।
ਹਾਂ, ਮੱਛਰ ਭਾਵੇਂ ਹੋਊਗਾ ਅੰਦਰ।
ਮੱਛਰ ਤਾਂ ਹੋਣਾ, ਇਹ ਖੇਤ ਆ ਨਾਲ ਹੋਰ ਆ।
ਨਹੀਂ ਨਾਲ ਹੀ ਪਿੰਡਾਂ 'ਚ ਹੁੰਦਾ ਜ਼ਿਆਦਾ। ਅੱਗੇ ਸੂਰਜਮੁਖੀਆਂ ਅੱਗੇ ਸੂਰਜਮੁਖੀਆਂ ਦੇ ਬੀਜ ਹੁੰਦੇ ਸੀ, ਉਦੋਂ ਬਹੁਤ ਮੱਛਰ ਹੁੰਦਾ ਸੀ।
ਪਾਪਾ ਕਿੱਥੇ ਆ?
ਆਹੋ, ਇੱਥੋਂ ਹੌਲੀ ਹੌਲੀ ਲਾਈ ਆ, ਬਾਹੀ ਅੱਜ ਦੀ ਆ ਲਾਈ।
ਸੂਰਜਮੁਖੀ, ਹੁਣ ਸੂਰਜਮੁਖੀ ਤਾਂ ਮੁੱਕ ਗਈਆਂ। ਦੇਖ ਲਾ, ਸਮੇਂ ਸਮੇਂ ਦੀ ਗੱਲ ਆ।
ਹਾਂਜੀ
ਜਦੋਂ ਆਪਾਂ ਛੋਟੇ ਹੁੰਦੇ ਸੀ, ਜਦੋਂ ਇੱਟਾਂ ਮੰਗਵਾਉਣੀਆਂ ਭੱਠਿਆਂ ਤੋਂ, ਗਧੇ ਹੁੰਦੇ ਸੀ।
ਹਾਂਜੀ ਹਾਂ, ਹੋਰ ਆ ਭੂਨੋ ਦੇ ਤੇ ਇਹ ਆਪਣੇ।
ਆਹੋ, ਭੱਠਿਆਂ ਤੋਂ ਗਧਿਆਂ ਤੇ ਆਉਣੀ ਮਿੱਟੀ ਵੀ, ਇੱਟਾਂ ਵੀ।
ਹਾਂ ਹਾਂ, ਅੜਕੇ ਤੋਂ ਅੜਕੇ ਚੋਂ ਵੀ ਭਾਰ ਲੈ ਜਾਣਾ।
ਹੁਣ ਦੇਖ ਲਾ ਕਿਵੇਂ ਗੱਡੀਆਂ।
ਭੱਠਿਆਂ ਤੇ ਵੀ ਉਹੀ ਹੁੰਦੇ ਤੇ ਬਾਹਰੋਂ ਇੱਟ, ਅੰਦਰੋਂ ਇੱਟ।
ਆਹੋ, ਉਹ ਵੀ ਇੱਕ ਗਧੇ ਤਾਂ ਕਿੰਨੀਆਂ ਕੁ ਲੱਦ ਲੈਂਦੇ ਸੀ।
ਇਹ ਪੈਂਤੀ ਚਾਲੀ ਕੁ, ਪੈਂਤੀ ਚਾਲੀ ਏਦਾਂ ਹੌਲੀ ਹੌਲੀ ਲੱਗ।
ਲੈ ਤਾਂ
ਕਿੰਨਾ ਕੁ ਟਾਈਮ ਲੱਗਦਾ ਫੇ ਅੰਕਲ?
ਹਾਂਜੀ,
ਟਾਈਮ ਵੀ ਚੰਗਾ ਲੱਗ ਜਾਂਦਾ ਹੋਣਾ ਆ
ਇਹ ਕਿਹਨਾਂ ਨੂੰ?
ਇੱਕ ਗਧਾ ਥੋੜਾ ਹੁੰਦਾ
ਗਧਿਆਂ ਨੂੰ।
ਉਹ ਇਹ ਨਹੀਂ, ਉਹ ਨਹੀਂ ਫੇਰ ਦਸ ਤੇ ਅੱਠ ਦਸ ਦਸ ਹੁੰਦੇ ਸੀ, ਇੱਕ ਕੋਲ ਦੂਏ ਨੂੰ ਰਲਾ ਲੈਣਾ।
ਸੀ, ਵੀਹ ਪੱਚੀ ਗਧੇ ਤੁਰੇ ਹੀ ਰਹਿਣਾ। ਫਿਰ ਤੁਰੇ ਹੀ ਰਹਿੰਦੇ ਸੀ, ਇੱਕ ਵਾਰ ਲਾਹ ਕੇ ਦੂਈ ਵਾਰ ਫੇਰ ਤੁਰ ਪਏ।
ਚਲ ਬੜੇ ਤੜਕੇ ਤੋਂ ਸ਼ੁਰੂ ਕਰ ਦੇਣਾ।
ਤਾਂ ਹੀ ਤਾਂ ਹੀ ਕਹਿੰਦੇ ਜੇ ਕੋਈ ਜ਼ਿਆਦੇ ਭਾਰ ਚੱਕ ਕੇ ਤੁਰ ਕੇ ਗਧੇ ਵਾਂਗ ਲੱਦਿਆ ਆ।
ਇਹ ਆਹੋ, ਕਦੇ ਉਹ ਵੀ ਲੱਗੇ ਏਦਾਂ ਹੀ।
ਹੁਣ ਸਮਾਂ ਕਿੱਥੇ, ਹੁਣ ਵਿਚਾਰੇ ਚਲੋ ਗਧਿਆਂ ਨੂੰ ਜੂਨ ਸੁਧਰ ਗਈ, ਛੁੱਟ ਗਏ ਉਹ।
ਹਾਂ, ਆਹ
ਹਮ,
ਮੁੱਗੋਵਾਲ ਘੁਮਾਰ ਹੁੰਦੇ ਉਹਨਾਂ ਕੋਲ, ਭੂਨੋ
ਹਾਂ।
ਤੇ ਇੱਥੇ ਭਾਲਟੇ।
ਤੇ ਠੰਡਾ ਹੈ ਨਾ ਮੰਮਾ?
ਹੂੰ, ਇੱਥੇ ਹਵਾ ਹੁਣੇ ਇੱਥੇ ਬਹਿ ਕੇ।
ਛੱਪੜ ਦਾ ਵੀ ਬਹੁਤ ਫਰਕ ਹੁੰਦਾ, ਇਹ ਤਪਦਾ ਨਹੀਂ ਹੈਗਾ।
ਹਾਂਜੀ, ਇਹ ਠੰਡੇ ਹੁੰਦੇ ਆ। ਹਾਂ, ਤੇ ਅੰਦਾਜ਼ਾ ਹੁਣ ਲਾਈ ਜਾ, ਜਿੱਥੇ ਜਾ ਕੇ ਠੰਡ ਉੱਥੇ ਮੰਜੀ ਡਾਹ ਲਿਆ ਕਰਨੀ ਆ। ਹੁਣ ਪਤਾ ਸਾਨੂੰ ਲੱਗ ਜਾਣਾ ਕਿੱਥੇ।
ਪਸ਼ੂਆਂ ਨੂੰ ਬਾਹਰ ਕੱਢ ਕੇ ਇੱਥੇ ਮੰਜੀ ਡਾਲਿਆ ਕਰਨੀ। ਕਿਉਂ ਪਾਪਾ?
ਔਰ ਤਾਂ ਉੱਥੇ
ਹਾਂਜੀ, ਹਵਾ ਉੱਥੇ ਵੀ ਇੱਦਾਂ ਹੀ ਜਾਇਆ ਕਰਨੀ,
ਪਸ਼ੂਆਂ ਨੂੰ ਬਾਹਰ ਕੱਢ ਕੇ ਇੱਥੇ ਮੰਜੀ ਡਾਲਿਆ ਕਰਨੀ।
ਅੰਦਰ ਵੀ ਆਇਆ ਕਰਨੀ,
ਬਹੁਤ ਜਾਇਆ ਕਰਨੀ ਹਵਾ।
ਅੰਦਰ ਹਵਾ ਆਇਆ ਕਰਨੀ, ਬਾਹਰ ਦਰਖਤ ਲਾ ਲੈਣੇ ਆ।
ਹੂੰ।
ਪਿਛਲੇ ਕਮਰੇ 'ਚ ਜਿੱਦਾਂ ਮਰਜ਼ੀ ਬੈਠੋ, ਠੰਡੀ ਹਵਾ ਆਉਣੀ।
ਆਹੋ, ਉੱਥੇ ਠੰਡੀ ਆਉਣੀ ਆ।
ਸਰਦੀਆਂ 'ਚ ਧੁੱਪ ਬਥੇਰੀ ਆ ਜਾਇਆ ਕਰਨੀ ਹੈ।
ਇਹ ਡਰਦੀ ਪਈ ਆ।
ਇਹ ਬਾਹਰ ਨਹੀਂ ਨਿਕਲਦੀ।
ਧੁੱਪ ਚੜ੍ਹਦੀ ਸੂਰਜ ਦੀ ਤਾਂ ਰਿਹਾ ਕਰਦੇ ਆ।
ਹਾਂਜੀ, ਸ਼ਾਮ ਨੂੰ ਬਥੇਰੀ ਜੇ ਪਸ਼ੂ ਚੋਣ ਆਈਦਾ, ਲਸ਼ਕੋਰ ਬਹੁਤ ਪੈਂਦੀ ਉੱਧਰੋਂ।
ਦੂਏ ਦਿਨ ਹਾਂ, ਪੈਂਦੀ ਆ।
ਉਹ ਦੇਖਦੀ ਪਿੱਛੇ ਮੁੜ ਕੇ, ਕਹਿੰਦੀ ਮੈਂ ਹੌਦੀ ਤੇ ਜਾਣਾ ਸੀ।
ਆਹੋ, ਬਾਹਰ ਗਈ ਨਹੀਂ ਅਜੇ ਉਹ, ਉਹਨਾਂ ਡਿੰਗੀ ਜਾਂਦੀ ਆ। ਹਾਂ,
ਹੁਣ ਡੋਲੀ ਨਾ।
ਤਾਂ ਗੇੜਾ ਹੀ ਪਿਆ ਕੋਈ ਨਾ, ਢੇਰ ਮਿਲਿਆ ਮੈਨੂੰ ਨਾ ਪੈਸੇ ਮਿਲੇ।
ਮੇਰਾ ਕੰਮ ਹੋ ਗਿਆ।
ਤੇਰਾ ਕੰਮ ਤਾਂ ਕੋਈ ਵੀ ਨਹੀਂ ਹੋਇਆ।
ਹਾਂ।
ਬੈਂਕ ਵਾਲੇ ਕੋ ਕੈਸ਼ ਹੈ ਨਹੀਂਗਾ।
ਉਹ ਦੋ ਕੁ ਵਜੇ ਆਉਂਦਾ ਹੁੰਦਾ ਵਾ ਨਾ ਪਾਣੀ ਪਾ ਕੇ, ਹੁਣ ਇੱਕ ਵਾਰ ਫਿਰ ਪੈਪ ਛੱਡ ਕੇ ਫਿਰ ਆਉਂਦੇ ਬਜਰੀ ਦੇ।
ਜੋ ਬਾਜੂਗੀ ਉਹ ਰੋੜੀ
ਆਹ ਪੈ ਗਈ ਇੱਥੇ ਨਾ ਪੂਰੀ ਕਮਰੇ ਦੀ।
ਅੰਕਲ ਕਹਿੰਦੇ ਇੱਕ ਕਮਰੇ 'ਚ ਪੈ ਜਾਣੀ।
ਵੱਜ ਜਾਣੀ ਆ। ਉੱਧਰ ਵੀ ਪਈ ਕਮਰੇ ਦੀ।
ਦੋ ਕਮਰਿਆਂ ਦੀ ਤਾਂ ਖੁੱਲੀ ਰਹੀ।
ਆ ਉੱਧਰ ਵੀ ਪਈ ਆ ਆਪਣੇ ਕੋਲ।
ਹੈਗੀ ਜਿੱਦਾਂ ਆਹ ਕਮਰਾ, ਰਸੋਈ ਮਿਲ ਲਓ।
ਚਲੋ ਕੋਈ ਹਾਂ, ਚੱਲ ਬਾਕੀ ਗਟਕਾ ਕੁਛ ਪਿਆ ਹੋਰ ਕੁਛ ਲੈ ਲਵਾਂਗੇ, ਰੋੜੀ ਰਾੜੀ ਕੁੱਟ ਕੇ ਚੱਲ
ਆਹੋ, ਹਾਂ ਹਾਂ,
ਜਾਂ ਇੱਕ ਟਰੈਲੀ ਰੋੜੀ ਦੀ ਕੁੱਟੀ ਕਟਾਈ ਲੈ ਆਵਾਂਗੇ ਨਾਲ।
ਪਤਾ ਕਰ ਲਿਓ ਕਿੱਦਾਂ ਪੈਂਦੀ ਆ।
ਇਹ ਪੁੱਛਾਂਗੇ ਮੈਂ ਮੈਂ ਪਤਾ ਵੱਢ ਹੋ ਗਏ ਸਾਰੀ। ਚਾਹ ਵੀ ਚਾਹ ਪੀਤੀ ਨੀ?
ਚਾਹ ਲੈ ਕੇ ਆਈ।
ਉਹ ਕੁੜੀ ਕਹਿੰਦੀ ਕੈਮਰਾ ਔਨ ਹੈ।
ਉਹ ਉਹ ਚੋ ਵਾਲੀ ਕਣਕ ਤੇ ਥੋੜੀ ਹਰੀ ਆ।
ਉਹ ਵਲ ਗਈ ਲੱਗੀਆਂ ਸੀ ਤੇ ਉੱਥੋਂ ਉਠਾ ਕੇ ਲਿਆਇਆ, ਵੱਢਣ ਲੱਗ ਪਈਆਂ ਸੀ ਪਹਿਲਾਂ, ਉੱਧਰੋਂ ਆਉਣੀ ਆ।
ਉਹਦਾ ਖਿਆਲ ਤੁਹਾਡਾ ਪੈ ਗਿਆ।
ਉਹ ਮੈਂ ਕਿਹਾ ਦੋ ਦੋ ਤਿੰਨ ਦਿਨ ਰਹਿਣ ਦੇ, ਦੋ ਚਾਰ ਕੁ ਦਿਨ ਹਾਲੇ ਹਰੀ
ਇੱਥੇ ਮਸ਼ੀਨ ਲਿਆ ਕੇ ਕਢਾ ਲੈਣੀ ਇੱਥੇ,
ਦੇਖਦੇ। ਇਹਨਾਂ ਨੂੰ ਕਿਹਾ ਜੇ ਕੁੱਟ ਦੋਗੀਆਂ ਤੇ ਝਾੜ ਦੋਗੀਆਂ ਇੱਥੇ ਇੱਥੋਂ ਆਹੋ, ਇੱਥੇ ਬੱਲੀ ਜਾ ਕੇ ਝਾੜ ਕੇ ਪਰੇ ਕਰ ਲੈਣੀ।
ਇੱਥੇ ਪੱਲੀ ਵਿਛਾ ਕੇ।
ਮਸ਼ੀਨ ਉਹ ਵੀ ਵੱਢ ਹੋ ਜਾਵੇ ਮਸ਼ੀਨ ਦੇ ਨਾਲ ਤਾਂ। ਦੋ ਵਾਰ ਬਣੂਗੀ ਬਈ ਉੱਥੇ ਕੰਕਰੀਟ ਤਾਂ ਪਰ ਛੋਟਾ
ਹੂੰ, ਦੋ ਦੀ ਵੀ ਤਿੰਨ ਵਾਰ
ਇੱਥੇ ਬਣਾ ਲੈਣੀ ਸੀ।
ਨਹੀਂ ਉਹ ਚੱਲਣੀ ਚਾਹੀਦੀ, ਚੱਲਣੀ
ਉੱਪਰੋਂ ਉੱਪਰੋਂ ਰਲਾਈ ਜਾਣੀ ਜਿਹੜੀ ਥੱਲੇ ਮਾੜੀ ਮੋਟੇ ਸੀਮਟ ਦੇ ਵਿੱਚ ਰਲ ਜਾਣਾ ਸੀ ਇਦਾਂ ਵੀ।
ਪਾਣੀ ਚਾਹੀਦੀ ਖੁੱਬਾ ਜਿਹਾ ਹੁੰਦਾ ਜਦੋਂ ਪਾਣੀ ਵਗਦਾ ਦੋ ਚਾਰ ਦਿਨ।
ਆਹ ਖੋਪਾ ਦੇ ਵਿੱਚ ਨੂੰ ਵੜ ਜਾਣਾ।
ਜਿੱਦਣ ਅੰਕਲ ਆਇਆ ਨਹੀਂ ਸੀ, ਸਾਡੇ ਨਾ ਏਦਾਂ ਦੀ ਬੋਤਲ ਪਈ ਸੀ। ਅਰਮਾਨ ਸ਼ਾਮ ਨੂੰ ਰਸੋਈ ਅੰਦਰੋਂ ਨਾ ਬੋਤਲ ਲੈ ਕੇ ਬਾਹਰ ਨੂੰ ਆਇਆ। ਉਹ ਕਹਿੰਦਾ ਉਹ ਤਾਂ ਪਈ, ਮੈਂ ਪੁੱਛਣਾ ਪੀ ਲਵਾਂ, ਉਹਦੇ ਥੋੜੀ ਜਿਹੀ ਸੀ। ਜਿਸ ਬੋਤਲ ਦੇਖੀ, ਮੈਂ ਕਿਹਾ ਹੋ ਲੱਸੀ ਤਾਂ ਸਾਡੇ ਨਹੀਂ ਅੱਜ, ਅਸੀਂ ਕੜੀ ਬਣਾ ਲਈ ਪਰਸੋਂ, ਹੁਣ ਮੈਂ ਲੱਸੀ ਕਿੱਥੋਂ ਦਵਾਂ? ਆ ਬੋਤਲ ਵੀ ਚਾਰ ਰੁਪਏ ਹੋ ਗਈ। ਕਹਿੰਦਾ ਇਹ ਤਾਂ ਸਾਡੀ ਬੋਤਲ ਆ, ਅੰਕਲ ਦੀ ਥੋੜੋ ਆ।
ਬੋਤਲ ਮਤਲਬ ਅੰਕਲ ਦੀ।
ਬਹੁਤ ਹਾਸਾ ਪਿਆ।
ਨਾਨੀ ਵੇਟ ਕਰਦੇ ਪਏ ਆ ਸਾਡੀ। ਨਾਨੀ ਕਹਿੰਦੇ ਉਹਨੇ ਬੜਾ ਟਾਈਮ ਲਾਤਾ ਚਾਹ ਫੜਾਉਣ ਨੂੰ, ਅਸੀਂ ਫੜਾ ਕੇ ਆਏ ਚਾਹ।
ਵੀ ਹੁਣ ਤੇ ਸ਼ਾਮੇ ਆ ਕੇ ਸਾਹ ਜਿਹਾ ਆਉਂਦਾ।
ਹੈਂ?
ਹੁਣ ਮੈਂ ਕਿਹਾ ਸ਼ਾਮੇ ਆ ਕੇ ਸਾਹ ਜਿਹਾ ਆਉਂਦਾ ਹੁਣ ਗਰਮੀ।
ਲੈ ਹੁਣ ਧੁੱਪ ਚਲੀ ਆ।
ਨਾਨੀ, ਅੱਜ ਫਰਸ਼ ਪੈਂਦਾ ਪਿਆ ਪਸ਼ੂਆਂ ਥੱਲੇ।
ਅੱਛਾ, ਚੱਲ ਵਧੀਆ ਹੋ ਜਾਣਾ।
ਲਓ ਜੀ, ਕੰਮ ਕੁਮ ਨਿਬੇੜ ਕੇ ਹੁਣ ਮਾਮਾ ਧੀਆਂ ਸੌਂ ਗਈਆਂ। ਮੈਂ ਵੀ ਸੌਂ ਜਾਵਾਂ ਤੁਹਾਡੇ ਗੱਬੇ?
ਪੈ ਜਾ, ਪੈ ਜਾ।
ਜਗ੍ਹਾ ਹੀ ਨਹੀਂ ਹੈਗੀ ਨਾਨੀ।
ਲੈ, ਉੱਥੇ ਪਵਾਉਂਦੀ ਪੈ ਜਾ, ਸਰਾਣਾ ਰੱਖ, ਪੈ ਜਾ।
ਅੱਜ ਰੇੜੇ ਤੇ ਪੱਠੇ ਖਾਣੇ ਪਏ ਹੈ। ਚਲੋ, ਕਮਰਾ ਵੀ ਤੁਹਾਡਾ ਹੀ ਸੋਹਣਾ ਬਣਦਾ। ਆ ਲਓ ਤਾਂ ਚਾਹ। ਫਰਸ਼ ਪੈ ਰਿਹਾ। ਛੱਪਰ ਨੀਵਾਂ ਰਹਿ ਜਾਣਾ ਹਨਾ?
ਆ ਹੁਣ ਤੇ ਥੱਲੇ ਚੱਲ ਉਹਨੇ ਉੱਤੇ।
ਆਹੋ, ਨਹੀਂ ਉੱਦਾਂ ਤਾਂ ਠੀਕ ਹੀ ਆ। ਹਮ। ਅੱਧੀਆਂ ਇੱਧਰ ਬੰਨਤੀਆਂ, ਰੇੜੇ ਤੇ ਪੱਠੇ ਪਾਉਣੇ ਪਏ ਆ ਜਿਨ੍ਹਾਂ ਨੂੰ।
ਆਪ ਹੀ ਕੋਈ ਪਤਾ ਨਹੀਂ ਕਰਨਾ।
ਲਓ ਜੀ, ਅੱਜ।